ਹਵਾ ਲੱਗ ਲੈਣ। ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਪੁਲਿਸ ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਪੁਲਿਸ ਜਿੰਦਾਬਾਦ!
ਡਰਨਾ ਨਹੀਂ ਹੈਗਾ।
ਹਾਂ, ਹੁਣ ਤਾਂ ਮੰਮਾ ਪਾਪਾ ਕੋਲੇ ਦੇ ਆਪਾਂ ਸਾਰੇ ਆਪਣੇ ਘਰੇ।
ਬਹੁਤ ਅਰਦਾਸਾਂ ਘਰੇ ਆ ਗਿਆ ਹੈ ਨਾ, ਹੈ ਨਾ? ਚਲੋ ਹਾਂ, ਉਹ ਉਸ ਕਰਕੇ ਵੀ ਇਹਨੂੰ ਹੋ ਗਿਆ। ਹਾਂ, ਮੈਂ ਕਹਿੰਦਾ ਵੀ ਇਹ ਜਗ੍ਹਾ ਕੱਢ ਦੋ ਹਨਾ।
ਹਾਂਜੀ ਹਾਂਜੀ, ਠੀਕ ਆ। ਆ ਇਹਨੂੰ ਪਿੱਛੇ ਕਰ ਲਓ ਵੀਰੇ।
ਓਏ ਮਾੜੇ ਬਾਈ ਜੀ ਪਿੱਛੇ ਉਹਨੇ ਮਾਰ ਹੜੀ ਜਾਣਗੇ, ਉਹਨੇ ਮਾਰ ਹੜੀ ਜਾਣਗੇ।
ਆ ਜਾਓ ਥੋੜਾ ਜਿਹਾ, ਮੈਂ ਕਹਿੰਦਾ ਤੁਸੀਂ ਪਿੱਛੇ ਕਰ ਲਓ। ਰਸਤਾ ਉਧਰੋਂ ਛੱਡ ਦੋ ਮਾੜਾ ਜਿਹਾ ਵੀਰੇ। ਇੱਕ ਮਿੰਟ ਹੋ ਸਾਹਮਣੇ ਕਵਰ ਕਰਦਾ।
ਆਜੋ ਆਜੋ, ਕਰ ਲੈਂਦੇ ਇੱਕ ਮਿੰਟ ਲਾਈਵ ਲਵਾ।
ਸਾਹਮਣੇ ਇੱਧਰ ਇੱਧਰ
ਤੁਸੀਂ ਕਰੋਗੇ ਫਿਰ? ਕੋਈ ਇੱਕ ਮਿੰਟ ਕਰ ਲੈਂਦੇ।
Madam doctor Jyoti Yadav, SSP madam doctor Jyoti Yadav.
ਕੋਈ ਇੱਕ ਮਿੰਟ ਖੜ ਜਾ।
ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਪੁਲਿਸ ਜਿੰਦਾਬਾਦ! ਪੰਜਾਬ ਪੁਲਿਸ ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਖੰਨਾ ਪੁਲਿਸ ਜਿੰਦਾਬਾਦ!
ਉਹ ਬੰਦ ਕਰ।
ਜਿੰਦਾਬਾਦ! ਖੰਨਾ ਪੁਲਿਸ।
ਹੈਲੋ ਵੀਰੇ, ਯਾਰ ਥੋੜਾ ਪਿੱਛੇ ਆ ਜਾਓ, ਸਾਰੇ ਠੀਕ ਆ।
ਇਸ ਤੋਂ ਬਾਅਦ ਬਾਅਦ ਚ
ਇੱਕ ਮਿੰਟ ਜੀ, ਇੱਕ ਮਿੰਟ ਚੁੱਪ ਦਾ ਕਰ ਜੀ ਬਾਈ।
ਸਭ ਤੋਂ ਪਹਿਲਾਂ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਅੱਜ ਸਾਡਾ ਬੱਚਾ ਭਵਕੀਰਤ, ਜਿਹੜਾ ਕਿ ਮੈਂ ਸਮਝਦਾ 8 ਸਾਲ ਦੀ ਉਮਰ ਦਾ ਹੈਗਾ, ਉਹ ਅੱਜ ਸਹੀ ਸਲਾਮਤ ਪਰਿਵਾਰ 'ਚ ਪਹੁੰਚਿਆ ਹੈਗਾ। ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰ ਔਰ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਮੈਂ ਸਮਝਦਾ ਬੜੀ ਮੁਸਤੈਦੀ ਦਿਖਾਈ ਔਰ ਇੱਕ ਵੱਡਾ ਆਪਰੇਸ਼ਨ ਜਿਹੜਾ 24 ਘੰਟਿਆਂ 'ਚ ਸਫਲ ਹੋਇਆ ਹੈਗਾ। ਪੰਜਾਬ ਦੇ ਅੰਦਰ ਮੈਂ ਸਮਝਦਾ ਇੱਕ ਮਿਸਾਲ ਕਾਇਮ ਜਿਹੜੀ ਆ ਉਹ ਸਰਕਾਰ ਨੇ ਕੀਤੀ ਆ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਇਸ ਆਪਰੇਸ਼ਨ ਦੀ ਦੇਖ ਰੇਖ ਕਰ ਰਹੇ ਸੀ ਲਗਾਤਾਰ।
ਔਰ ਲਗਾਤਾਰ ਜਿਹੜਾ ਦੋਸ਼ੀਆਂ ਨੂੰ ਚੇਜ਼ ਕੀਤਾ ਜਾ ਰਿਹਾ ਸੀਗਾ ਔਰ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਮਿਸਾਲ ਪੇਸ਼ ਕੀਤੀ ਆ ਕਿ ਜਿਹੜਾ ਵੀ ਕੋਈ ਵਿਅਕਤੀ ਪੰਜਾਬ ਦੇ ਅੰਦਰ ਕਾਨੂੰਨ ਨੂੰ ਆਪਣੇ ਹੱਥ 'ਚ ਲਊਗਾ, ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ। ਚਾਹੇ ਕੋਈ ਵੀ ਵਿਅਕਤੀ ਜੇਕਰ ਕਾਨੂੰਨ ਨੂੰ ਖਰਾਬ ਕਰਨ ਦਾ ਯਤਨ ਕਰੂਗਾ, ਕਾਨੂੰਨ ਨੂੰ ਤੋੜਨ ਦਾ ਯਤਨ ਕਰੂਗਾ। ਮੈਂ ਸਮੁੱਚੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਪੰਜਾਬ ਪੁਲਿਸ ਦਾ ਸਾਥ ਦਿੱਤਾ, ਜਿਨ੍ਹਾਂ ਨੇ ਪੰਜਾਬ ਸਰਕਾਰ ਦਾ ਸਾਥ ਦਿੱਤਾ ਔਰ ਲਗਾਤਾਰ ਇੱਕ ਮੈਂ ਸਮਝਦਾ ਕੜੀ ਵਜੋਂ ਕੰਮ ਕਰਕੇ ਇਸ ਆਪਰੇਸ਼ਨ ਨੂੰ ਨੇਪਰੇ ਚਾੜਿਆ ਹੈਗਾ। ਸੋ ਮੈਂ ਤਾਂ ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹੂੰਗਾ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਖੁਦ ਆਪਰੇਸ਼ਨ ਨੂੰ ਦੇਖਿਆ ਔਰ ਇੱਕ ਵੱਡਾ ਮੈਂ ਸਮਝਦਾ ਜਿਹੜਾ ਕਿਲ੍ਹਾ ਸੀ ਉਹ ਜਿੱਤਿਆ ਗਿਆ। ਬਿਲਕੁਲ ਅੱਜ ਪੰਜਾਬ ਪੁਲਿਸ ਨੇ ਉਹ ਗਰਾਊਂਡ ਤੇ ਦਿਖਾਇਆਗਾ ਜਿਹੜਾ ਕਿ ਮੈਂ ਸਮਝਦਾ ਜੋ ਤੁਸੀਂ ਕਿਹਾ ਕਿ ਫਿਲਮਾਂ 'ਚ ਹੁੰਦਾ ਸੀ, ਅੱਜ ਉਹ ਗਰਾਊਂਡ ਤੇ ਹੋਇਆਗਾ ਕਿ 24 ਘੰਟੇ ਪਹਿਲਾਂ, 24 ਘੰਟੇ ਪਹਿਲਾਂ ਬੱਚਾ ਅਗਵਾ ਕੀਤਾ ਗਿਆ ਔਰ 24 ਘੰਟੇ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਉਹ ਬੱਚਾ ਅੱਜ ਪਰਿਵਾਰ 'ਚ ਜਿਹੜਾ ਵਾਪਸ ਪਰਤਿਆ। ਕੋਈ ਵੀ ਕਿਸੇ ਵੀ ਕਿਸਮ ਦੀ ਇੰਜਰੀ ਨਹੀਂ ਹੈਗੀ, ਬਿਲਕੁਲ ਉਹ ਤੰਦਰੁਸਤ ਆ। ਉਹਦਾ ਮੈਡੀਕਲ ਵੀ ਅਸੀਂ ਕਰਾਇਆ ਕਿ ਬਿਲਕੁਲ ਤੰਦਰੁਸਤ ਹੈਗਾ। ਸੋ ਮੈਂ ਉਹਦੇ ਨਾਲ ਖੁਦ ਗੱਲਾਂ ਕਰਦਾ ਆਇਆ, ਉਹਨੇ ਦੱਸਿਆ ਕਿ ਮੈਂ ਤਾਰਾ ਜਿਹੜਾ ਕਨਵੈਂਟ ਸਕੂਲ ਆ ਉਹਦੇ 'ਚ ਪੜ੍ਹਦਾ ਗਾ ਔਰ ਫਸਟ ਕਲਾਸ ਦੇ ਅੰਦਰ ਪੜ੍ਹਦਾ ਗਾ। ਸੋ ਉਹਨੇ ਆਪਣਾ ਨਾਮ ਭਵਕੀਰਤ ਦੱਸਿਆ ਗਾ। ਸੋ ਇਸ ਤੋਂ ਪਤਾ ਲੱਗਦਾ ਗਾ ਕਿ ਬੱਚਾ ਬਿਲਕੁਲ ਚੜ੍ਹਦੀ ਕਲਾ ਦੇ ਅੰਦਰ ਆ ਔਰ ਤੰਦਰੁਸਤ ਹੈ।
ਅਪਰਾਧੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਸੋ ਅਪਰਾਧੀਆਂ ਨੂੰ ਬਹੁਤ ਵੱਡਾ ਸੁਨੇਹਾ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਪੰਜਾਬ ਪੁਲਿਸ ਵੱਲੋਂ ਮਿਲ ਚੁੱਕਿਆ ਹੈਗਾ ਕਿ ਕੋਈ ਵੀ ਜਿਹੜਾ ਅਪਰਾਧੀ ਆ, ਕਿਸੇ ਵੀ ਕਿਸਮ ਦਾ ਅਪਰਾਧ ਕਰਦਾ ਗਾ, ਉਹਦੇ ਨਾਲ ਸਖਤੀ ਨਾਲ ਨਜਿੱਠਿਆ ਜਾਊਗਾ, ਬਖਸ਼ਿਆ ਨਹੀਂ ਜਾਊਗਾ। ਦੇਖੋ, ਬਿਲਕੁਲ ਜਿਨ੍ਹਾਂ ਅਫਸਰਾਂ ਨੇ ਇਸ ਆਪਰੇਸ਼ਨ ਦੌਰਾਨ ਆਪਣਾ ਭੂਮਿਕਾ ਨਿਭਾਈ ਆ, ਸੋ ਉਹਨਾਂ ਨੂੰ ਬਿਲਕੁਲ ਸਨਮਾਨਿਤ ਕੀਤਾ ਜਾਊਗਾ। ਮੈਂ ਤਾਂ ਸਾਡੇ ਨਾਲ ਖੜੀ ਆ ਜੋਤੀ ਜਾਦਵ ਜੀ, ਜਿਹੜਾ ਕਿ ਖੰਨਾ ਪੁਲਿਸ ਦੇ ਐਸਐਸਪੀ ਨੇ ਔਰ ਮਲੇਰਕੋਟਲਾ ਪੁਲਿਸ ਦੇ ਐਸਐਸਪੀ ਗਗਨਜੀਤ ਸਿੰਘ ਜੀ, ਪਟਿਆਲਾ ਪੁਲਿਸ ਦੇ ਡਾਕਟਰ ਨਾਨਕ ਸਿੰਘ ਜੀ, ਮਨਦੀਪ ਸਿੰਘ ਸਿੱਧੂ ਜਿਹੜੇ ਡੀਆਈਜੀ ਸੀ ਖੁਦ, ਹੋਰ ਸਾਰੇ ਆਫੀਸਰ ਸਾਹਿਬਾਨ, ਡੀਜੀਪੀ ਸਾਹਿਬਾਨ, ਇਹ ਸਾਰੇ ਇਸ ਆਪਰੇਸ਼ਨ ਦੀ ਜਿਹੜੀ ਆ ਉਹ ਅਗਵਾਈ ਕਰ ਰਹੇ ਸੀ, ਸਾਰੇ ਇਸ ਆਪਰੇਸ਼ਨ ਨੂੰ ਦੇਖ ਰਹੇ ਸੀ ਔਰ ਬਹੁਤ ਸਾਰੇ ਜਵਾਨ ਪੁਲਿਸ ਅਫਸਰ ਜਿਹੜੇ ਉਹ ਗਰਾਊਂਡ ਤੇ ਵੀ ਸੀਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਆਪ ਜਿਹੜੀ ਆ ਉਹ ਪੈਣੀ ਅੱਖ ਨਾਲ ਦੇਖ ਰਹੇ ਸੀ, ਕਿਉਂਕਿ ਅਸੀਂ ਵੀ ਅੱਜ ਕੈਬਨਿਟ ਦੀ ਮੀਟਿੰਗ ਸੀ, ਸਵੇਰ ਤੋਂ ਸਾਰੇ ਚਿੰਤਤ ਸੀਗੇ। ਸੋ ਬਹੁਤ ਅੱਛਾ ਮੈਂ ਸਮਝਦਾ ਆਪਰੇਸ਼ਨ ਉਹ ਸਫਲ ਹੋਇਆਗਾ। ਸੋ ਆ ਬੱਚੇ ਦੇਖੋ ਤੁਸੀਂ ਕਿਸ ਤਰ੍ਹਾਂ ਦਾ ਮਾਹੌਲ, ਅੱਜ ਦੋਨੇ ਭਰਾ ਜਿਹੜੇ ਉਹ ਮਿਲ ਰਹੇ ਨੇਗੇ। ਸੋ ਇਹ ਸਾਰਾ ਕੁਝ ਤਾਂ ਹੀ ਪੋਸੀਬਲ ਹੋਇਆਗਾ ਜੇਕਰ ਪੰਜਾਬ ਦੇ ਅੰਦਰ ਅਮਨ ਕਾਨੂੰਨ ਜਿਹੜਾ ਉਹ ਠੀਕ ਹੈ। ਆ ਜਾਓ, ਆ ਜਾਓ, ਲਓ।
ਸਰ, ਇੱਕ ਫੋਟੋ ਕਰਨੀ।
ਨਹੀਂ ਖਾਲਾ ਹੋਰ ਫੜ, ਫੜ ਲੈ, ਫੜ ਫੜ ਫੜ।
ਖਾ ਲੈ ਬਰਫੀ ਦਾ ਤੇਰੀ।
ਫੜ ਫੜ ਲੈ ਲੈ।
ਖਾ ਲਓ।
ਲਓ ਵੀ ਪੰਜਾਬ ਪੁਲਿਸ ਨੂੰ ਵੀ ਜ਼ਰੂਰੀ ਆ।
ਸਾਡੀ ਟੀਮ ਨੇ ਬਹੁਤ ਕਮਾਲ ਕਰੀ ਹੈ ਜੀ, ਸਾਡੇ ਸਾਰੇ ਸਟਾਫ ਨੇ।
ਬਾਕੀ ਦਲੇਰੀ ਵਾਲਾ ਕੰਮ ਆ।
ਬਹੁਤ ਅੱਛਾ। ਆ ਲੈ ਭਾਈ।
ਹਾਂਜੀ ਭੈਣ ਜੀ, ਤੁਸੀਂ ਕੀ ਕਹੋਗੇ ਸਰ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਜਿਸ ਤਰ੍ਹਾਂ ਦਲੇਰੀ ਨਾਲ ਇਹ ਕੰਮ ਕੀਤਾ ਤੇ ਬੱਚਾ ਅੱਜ ਸਪੈਸ਼ਲ ਘਰੇ ਲੌਟੇ ਜੀ?
ਹਾਂਜੀ, ਅਸੀਂ ਪੰਜਾਬ ਪੁਲਿਸ ਦਾ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਮੇਰੇ ਬੱਚੇ ਨੂੰ ਮੇਰੀ ਗੋਦ 'ਚ ਦੁਬਾਰਾ ਪਾਤਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਸ ਤਰ੍ਹਾਂ ਦੀ ਸਜ਼ਾ ਅਪਰਾਧੀਆਂ ਨੂੰ ਮਿਲੀ ਹੈ, ਵਾਕਈ ਖੁਸ਼ ਹੋ ਤੋ ਜੀ?
ਹਾਂਜੀ, ਕੱਲ ਨੂੰ ਹੀ ਮੈਂ ਨਹੀਂ ਚਾਹੁੰਦੀ ਕਿ ਮੇਰੇ ਵਾਲਾ ਹੀ ਮੇਰੇ ਨਾਲ ਦਾ ਹੀ ਕਿਸੇ ਨਾਲ ਹੋਰ ਹੁੰਦਾ, ਪੇਰੈਂਟਸ ਨਾਲ। ਵਧੀਆ, ਪਰ ਅੱਜ ਸਭ ਕੁਛ ਜੀ ਜਿਵੇਂ ਵੀ ਹੋਇਆ, ਹੁਣ ਉਹ ਗਾਹਾਂ ਨਹੀਂ ਕੋਈ ਕਿਸੇ ਨੂੰ ਐ ਕਰ ਸਕੂਗਾ।
ਹਾਂਜੀ, ਰਾਤ ਕਿੱਦਾਂ ਲੰਘੀ ਹੈ ਤੁਹਾਡੀ ਕੱਲ ਦੀ ਰਾਤ, ਮਤਲਬ ਕਿ?
ਰਾਤ ਜੀ ਸਾਡੀ ਬਹੁਤ ਔਖੀ, ਮੇਰੀ ਇੱਕ ਰਾਤ ਹੀ ਚਾਰ ਰਾਤਾਂ ਵਰਗੀ ਸੀ। ਮੈਨੂੰ ਪਤਾ ਵੀ ਮੈਂ ਆਪਦੇ ਬੱਚੇ ਤੋਂ ਬਿਨਾਂ ਕਿਵੇਂ ਰਾਤ ਕੱਢੀ ਹੈ, ਮੈਂ ਸਾਰੀ ਰਾਤ ਸੁੱਤੀ ਨਹੀਂ ਹੈਗੀ।
ਕੀ ਅਪਰਾਧੀਆਂ ਦਾ ਪਤਾ ਲੱਗਿਆ ਜੀ, ਕਿੱਥੋਂ ਨਾਲ ਸੰਬੰਧ ਰੱਖਦੇ ਜੀ ਅਪਰਾਧੀ, ਕਿਹੜੇ ਏਰੀਆ ਤੋਂ ਸੀ?
ਇੱਧਰ ਨੂੰ ਹਾਂਜੀ, ਇੱਧਰ ਬੰਦੇ ਤੁਹਾਨੂੰ।
ਹਾਂਜੀ ਭਾਈ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਪੁਲਿਸ ਨੇ ਤੇ ਸਰਕਾਰ ਦੇ ਜਿਹੜੇ ਕੰਮ ਦੀ ਬਦੌਲਤ ਅੱਜ ਸੁਰੱਖਿਅਤ ਬੱਚਾ ਘਰ ਲੌਟਿਆ ਵਾ ਜੀ?
ਹਾਂਜੀ, ਬਹੁਤ ਵਧੀਆ ਕੰਮ ਕੀਤਾ ਜੀ ਪੰਜਾਬ ਸਰਕਾਰ ਨੇ ਤੇ ਪੁਲਿਸ ਪ੍ਰਸ਼ਾਸਨ ਨੇ, ਬਹੁਤ ਜ਼ਿਆਦਾ ਵਧੀਆ ਕੰਮ ਕੀਤਾ। ਸਾਡਾ ਨਜ਼ਰੀਆ ਹੀ ਬਦਲ ਗਿਆ ਪੰਜਾਬ ਪੁਲਿਸ ਬਾਰੇ। ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਤੇ ਕਾਬਲੀਅਤ ਦੀ ਕੀ ਕਹੋਗੇ, ਪੁਲਿਸ ਦੀ ਜਿਹੜੀ ਕਾਬਲੀਅਤ ਹੈ?
ਕਾਬਲੀਅਤ ਬਹੁਤ ਵਧੀਆ ਜੀ। ਅਸੀਂ ਮਤਲਬ ਸਾਡਾ ਨਜ਼ਰੀਆ ਹੀ ਬਦਲ ਗਿਆ ਪੰਜਾਬ ਪੁਲਿਸ ਬਾਰੇ। ਬਹੁਤ ਵਧੀਆ ਉਹਨਾਂ ਨੇ ਸਾਡਾ ਸਾਥ ਦਿੱਤਾ, ਸਾਡੇ ਨਾਲ ਰਾਤ ਨੂੰ ਵੀ ਸਾਰੀ ਰਾਤ ਰਾਬਤਾ ਰੱਖਿਆ, ਸਾਡੇ ਨਾਲ ਹੀ ਰਹੇ ਨੇ ਉਹ ਤੇ ਪੂਰੀ ਸਾਡੇ ਮਤਲਬ ਸਾਨੂੰ ਹੌਸਲਾ ਦੇ ਕੇ ਰੱਖਿਆ ਉਹਨਾਂ ਨੇ।
ਜਿਸ ਤਰ੍ਹਾਂ ਦੀ ਸਜ਼ਾ ਮਿਲੀ ਹੈ ਅਪਰਾਧੀਆਂ ਨੂੰ ਤੇ ਸੈਟੀਸਫਾਈਡ ਹੋ ਜੀ?
ਹਾਂਜੀ, ਅਸੀਂ ਉਹ ਤੋਂ ਬਹੁਤ ਸੈਟੀਸਫਾਈਡ ਹਾਂ ਤੇ ਮਾਨ ਸਾਹਿਬ ਦਾ ਮੈਨੂੰ ਫੋਨ ਵੀ ਆਇਆ ਸੀ, ਆਪ ਪਰਸਨਲੀ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਸਾਰੀ ਗੱਲਬਾਤ ਦਾ ਉਹਨਾਂ ਨੇ ਆਪ ਮੇਰੇ ਤੋਂ ਜਾਇਜ਼ਾ ਲਿਆ ਤੇ ਉਹਨਾਂ ਦਾ ਵੀ ਬਹੁਤ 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 ਧੰਨਵਾਦ ਕਰਦੇ ਹਾਂ।
ਤੇ ਪੰਜਾਬ ਦੇ ਖਜ਼ਾਨਾ ਮੰਤਰੀ ਖੁਦ ਜਿਹੜਾ ਬੱਚੇ ਨੂੰ ਤੁਹਾਡੇ ਜਿਹੜੇ ਹਵਾਲੇ ਕਰਨ ਆਏ ਨੇ, ਕੀ ਕਹੋਗੇ?
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਇਹਨਾਂ ਦਾ।